ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਕੱਲ੍ਹ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ Captan Amrinder Singh, ਕਿਉਂਕਿ ਭੂਪੇਸ਼ ਬਘੇਲ ਹੋਣਾਂ ਨੇ ਉਹਨਾਂ ਨੂੰ ਖੁੱਲ੍ਹਾ ਸੱਦਾ ਪੱਤਰ ਦੇ ਦਿੱਤਾ ਕਿ ਤੁਸੀਂ ਕਾਂਗਰਸ ਪਾਰਟੀ ਵਿੱਚ ਆ ਸਕਦੇ ਹੋ, ਕਾਂਗਰਸ ਪਾਰਟੀ ਤੁਹਾਡੇ ਨਾਮ ਤੇ ਮੰਥਨ ਕਰੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੇ ਕਾਟੋ ਕਲੇਸ਼, ਮਤਭੇਦ, ਲੜਾਈ ਝਗੜੇ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਤੇ ਦੂਸਰੇ ਪਾਸੇ ਕਹਿ ਦੇਣਾ ਕਿ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਆ ਸਕਦੇ ਹੋ, ਤੁਹਾਡੇ ਵਾਸਤੇ ਕਾਂਗਰਸ ਪਾਰਟੀ ਦੇ ਦਰਵਾਜ਼ੇ ਖੁੱਲ੍ਹੇ ਨੇ, Captan Amrinder Singh ਤੇ ਭਰੋਸਾ ਕੀਤਾ ਜਾਵੇਗਾ। ਲੇਕਿਨ ਕੱਲ੍ਹ ਇੱਕ ਵੱਡੀ ਖਬਰ ਆਈ ਸੀ, Captan Amrinder Singh ਦੇ ਫਰਜ਼ੰਦ ਯਾਨੀ ਕਿ ਲੜਕੇ ਰਣਇੰਦਰ ਸਿੰਘ ਨੇ ਇੱਕ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਸੀ ਕਿ ਸਾਨੂੰ ED ਵੱਲੋਂ ਨੋਟਿਸ ਆਇਆ ਹੈ, ਅਸੀਂ ਨੋਟਿਸ ਦਾ ਜਵਾਬ ਦਿਆਂਗੇ, ਸਾਨੂੰ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਤੇ ਮਾਣ ਹੈ। ਇਧਰੋਂ ਭੂਪੇਸ਼ ਬਘੇਲ ਦਾ ਖੁੱਲ੍ਹੇ ਪੱਧਰ ਤੇ ਕਹਿ ਦੇਣਾ ਕਿ ਭਈ ਤੁਸੀਂ ਆ ਜਾਓ, ਤੁਹਾਨੂੰ ਅਸੀਂ ਸ਼ਾਮਲ ਕਰਵਾਵਾਂਗੇ ਕਾਂਗਰਸ ਪਾਰਟੀ ਦੇ ਵਿੱਚ। ਲੇਕਿਨ ਇੱਧਰ ਦੱਸਿਆ ਜਾ ਰਿਹਾ ਕਿ ਸਾਬਕਾ ਮੁੱਖ ਮੰਤਰੀ Captan Amrinder Singh ਅਤੇ ਉਹਨਾਂ ਦੇ ਪੁੱਤਰ ਰਣਇੰਦਰ ਸਿੰਘ ਨੂੰ ਸੰਮਣ ਭੇਜਣ ਵਾਲੇ ਇਨਫੋਰਸਮੈਂਟ ਡਾਇਰੈਕਟਰ ਯਾਨੀ ਕਿ ED ਦੇ ਐਡੀਸ਼ਨਲ ਡਾਇਰੈਕਟਰ ED ਦੇ ਐਡੀਸ਼ਨਲ ਡਾਇਰੈਕਟਰ ਤੇ ਵਿੱਤ ਮੰਤਰਾਲੇ ਨੇ ਕਾਰਵਾਈ ਕਰਦੇ ਹੋਏ ਉਹਨਾਂ ਦਾ ਤਬਾਦਲਾ ਕਰ ਦਿੱਤਾ ਹੈ। ਸੰਮਣ ਜਾਣੀ ਜਾਣੀ ਹੋਣ ਸੰਮਣ ਜਾਰੀ ਹੋਣ ਤੋਂ ਕੇਵਲ ਦੋ ਦਿਨ ਦੇ ਅੰਦਰ ਹੀ ਅਧਿਕਾਰੀ ਰਵੀ ਤਿਵਾੜੀ ਨੂੰ ਚੇਨਈ ਤਬਾਦਲਾ ਕੀਤੇ ਜਾਣ ਨਾਲ ਰਾਜਨੀਤਿਕ ਗੱਲਾਂ ਬਾਤਾਂ ਤੇ ਚਰਚਾਵਾਂ ਤੇਜ਼ ਹੋ ਗਈਆਂ ਹਨ। ਹਾਲ ਹੀ ਵਿੱਚ ED ਨੇ ਇੱਕ ਪੁਰਾਣੇ ਮਾਮਲੇ ਦੀ ਜਾਂਚ ਦੇ ਸਿਲਸਿਲੇ ਵਿੱਚ Captan Amrinder Singh ਅਤੇ ਉਹਨਾਂ ਦੇ ਪੁੱਤਰ ਰਣਇੰਦਰ ਸਿੰਘ ਨੂੰ ਤਲਬ ਕੀਤਾ ਸੀ। ਸਿਹਤ ਕਾਰਨਾਂ ਕਰਕੇ Captan Amrinder Singh ਪੇਸ਼ ਨਹੀਂ ਹੋ ਸਕੇ, ਜਦਕਿ ਰਣਇੰਦਰ ਸਿੰਘ ਵੀ ਨਿਰਧਾਰਤ ਮਿਤੀ ਤੇ ਹਾਜ਼ਰ ਨਹੀਂ ਹੋਏ। ਸੂਤਰਾਂ ਅਨੁਸਾਰ ਅਗਲੀ ਤਰੀਕ ਦਿੱਤੇ ਜਾਣ ਤੋਂ ਪਹਿਲਾਂ ਸੰਬੰਧਿਤ ਐਡੀਸ਼ਨਲ ਡਾਇਰੈਕਟਰ ਡਾਇਰੈਕਟਰ ਦੇ ਤਬਾਦਲੇ ਦੇ ਆਦੇਸ਼ ਜਾਰੀ ਹੋ ਗਏ ਹਨ। ਕੈਪਟਨ ਨੂੰ ਸੰਮਣ ਭੇਜੇ ਜਾਣ ਤੋਂ ਬਾਅਦ ਸੂਬੇ ਦੀ ਰਾਜਨੀਤੀ ਵਿੱਚ ਹਲਚਲ ਤੇਜ਼ ਹੋ ਗਈ ਸੀ। ਕਾਂਗਰਸ ਦੇ ਸੀਨੀਅਰ ਨੇਤਾ ਭੂਪੇਸ਼ ਬਘੇਲ ਅਤੇ ਕਾਨਫਰੰਸ ਦੌਰਾਨ Captan Amrinder Singh ਦੀ ਵਾਪਸੀ ਕਰਨ ਦੀ ਸਵਾਗਤ ਕਰਨ ਦੀ ਗੱਲ ਕਹੀ ਸੀ। ਇਸੇ ਦੌਰਾਨ ਭਾਜਪਾ ਦੇ ਇੱਕ ਸੀਨੀਅਰ ਨੇਤਾ ਨੇ ਅਸਬਬ ਜਾ ਕੇ ਉਹਨਾਂ ਨਾਲ ਮੁਲਾਕਾਤ ਵੀ ਕੀਤੀ। ਹਾਲਾਂਕਿ ਇਸ ਮੁਲਾਕਾਤ ਦੌਰਾਨ ਕੀ ਗੱਲਬਾਤ ਹੋਈ, ਇਸ ਬਾਰੇ ਕੁਝ ਵੀ ਜਿਹੜਾ ਹੈ ਬਿਆਨਬਾਜ਼ੀ ਨਹੀਂ ਦਿੱਤੀ ਗਈ, ਪਰ ED ਦੇ ਅਧਿਕਾਰੀ ਦੇ ਤਬਾਦਲੇ ਨਾਲ ਰਾਜਨੀਤੀ ਨੂੰ ਅਟਕਲਾਂ ਰਾਜਨੀਤਿਕ ਅਟਕਲਾਂ ਨੂੰ ਹੋਰ ਹੌਸਲਾ ਮਿਲ ਗਿਆ ਹੈ।
ਦੱਸਿਆ ਜਾ ਰਿਹਾ ਕਿ ਵਿਰੋਧੀ ਧਿਰ ਇਸ ਨੂੰ ਸਿਆਸੀ ਦਬਾਅ ਨਾਲ ਜੋੜ ਕੇ ਦੇਖ ਦੇਖ ਰਹੀਆਂ ਹਨ ਵਿਰੋਧੀ ਧਿਰਾਂ, ਜਦਕਿ ਅਧਿਕਾਰਤ ਅਧਿਕਾਰਕ ਤੌਰ ਤੇ ਇਸ ਤਬਾਦਲੇ ਨੂੰ ਸਧਾਰਨ ਪ੍ਰਸ਼ਾਸਕੀ ਪ੍ਰਕਿਰਿਆ ਦੱਸਿਆ ਜਾ ਰਿਹਾ ਹੈ। ਯਾਨੀ ਕਿ Captan Amrinder Singh ਇੱਕ ਵਾਰ ਵਿਵਾਦਾਂ ਦੇ ਵਿੱਚ ਵੀ ਨੇ, Captan Amrinder Singh ਇੱਕ ਵਾਰ ਸੁਰਖੀਆਂ ਦੇ ਵਿੱਚ ਵੀ ਨੇ। ਜਿਹੜੇ ਅਧਿਕਾਰੀ ਵੱਲੋਂ ਨੋਟਿਸ ਭੇਜਿਆ ਗਿਆ ਸੀ, ਉਸ ਨੂੰ ਉਸ ਦੀ ਬਦਲੀ ਕਰਕੇ, ਤਬਾਦਲਾ ਕਰਕੇ ਉਸ ਨੂੰ ਚੇਨਈ ਯਾਨੀ ਕਿ ਮੈਡਰਾਸ ਭੇਜ ਦਿੱਤਾ ਗਿਆ ਹੈ ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਕਹਿ ਰਹੀ ਹੈ ਕਿ ਤੁਸੀਂ ਕਾਂਗਰਸ ਪਾਰਟੀ ਵਿੱਚ ਆ ਜਾਓ। ਇਹ ਸਭ ਕੁਝ ਕੀ ਚੱਲ ਰਿਹਾ ਹੈ? ਇੱਕ ਪਾਸੇ ਵਿਰੋਧੀਆਂ ਵੱਲੋਂ ਹੁਣ ਪਲਟਵਾਰ ਕੀਤੇ ਜਾ ਰਹੇ ਨੇ ਕਿ ਸਿਆਸੀ ਦਬਾਅ ਪਾਇਆ ਗਿਆ ਹੈ, ਸਿਆਸੀ ਦਬਾਅ ਦੇ ਤਹਿਤ ਇਹ ਈਡੀ ਦੇ ਅਧਿਕਾਰੀ ਦੀ ਬਦਲੀ ਕਰ ਦਿੱਤੀ ਗਈ ਹੈ। ਸਾਰਾ ਕੁਝ ਇਹ ਕਿਉਂ ਝੋਕਿਆ ਜਾ ਰਿਹਾ ਹੈ? ਹਾਲਾਂਕਿ ਨਾ ਰਣਇੰਦਰ ਸਿੰਘ ਉੱਥੇ ਤਲਬ ਹੋਏ, ਨਾ ਪੇਸ਼ ਹੋਏ Captan Amrinder Singh, ਕਿਉਂਕਿ ਉਹ ਜੇਰੇ ਇਲਾਜ ਲਈ ਦੀ ਉਹਨਾਂ ਦੇ ਦੋਨਾਂ ਗੋਡਿਆਂ ਦੀ ਸਰਜਰੀ ਹੋਈ ਹੈ, ਉਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਇਹ ਸਾਰੀਆਂ ਚੀਜ਼ਾਂ ਨੂੰ ਬੜੇ ਵੱਡੇ ਨਜ਼ਰੀਏ ਦੇ ਨਾਲ ਵੱਖ-ਵੱਖ ਪਾਰਟੀਆਂ ਦੇਖ ਰਹੀਆਂ ਹਨ। ਹੁਣ ਇਸ ਉੱਤੇ ਕੀ ਰਿਐਕਸ਼ਨ ਜਾਂ ਪਲਟਵਾਰ ਹੋਵੇਗਾ ਰਣਇੰਦਰ ਸਿੰਘ ਅਤੇ Captan Amrinder Singh ਦਾ, ਇਹ ਕੁਝ ਹੀ ਦਿਨਾਂ ਦੇ ਵਿੱਚ ਪਤਾ ਚੱਲ ਜਾਵੇਗਾ। ਧੰਨਵਾਦ।